ਠੀਕ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਵੀਹ ਸੌ ਚੌਵੀ ਨੂੰ ਅਲਵਿਦਾ ਕਹਿੰਦੇ ਹੋਏ ਜਿੱਥੇ ਕਿ ਵੀਹ ਸੌ ਪੱਚੀ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹਾਂ, ਉੱਥੇ ਅਸੀਂ ਅੱਜ ਕੰਪੰਗ ਪੰਡਨ ਵੱਡਾ ਗੁਰਦੁਆਰਾ ਸਾਹਿਬ, ਜਿੱਥੇ ਕਿ ਨਵੇਂ ਵਰੇ ਦੀ ਖੁਸ਼ੀ ਦੇ ਵਿੱਚ ਜਿੱਥੇ ਕਿ ਅਖੰਡ ਪਾਠਾਂ ਦੇ ਜਾਪ ਕੀ- ਕਰਾਏ ਗਏ, ਉੱਥੇ ਮਹਾਨ ਨਗਰ ਕੀਰਤਨ ਹੋ ਰਿਹਾ ਹੈ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਇਸ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ। ਸੋ ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਦੇ ਇਸ ਜੋ ਕਿ ਪੱਚੀਵੇਂ ਵਰੇ ਦੇ ਵਿੱਚ ਪ੍ਰਵੇਸ਼ ਕਰਨ ਜਾ ਰਿਹਾ ਹੈ, ਅੱਜ ਦੇ ਮੌਕੇ ਤੇ ਸਿੱਖ ਸੰਗਤਾਂ ਨੂੰ ਕੀ ਤੁਹਾਡੇ ਵੱਲੋਂ ਅਪੀਲ ਹੈ, ਕੀ ਸੰਦੇਸ਼ ਹੈ?
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੇ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਗੁਰੂ ਸਾਹਿਬਾਂ ਦੀ ਕਿਰਪਾ ਦੇ ਨਾਲ ਸੋ ਅੱਜ ਦੋ ਹਜ਼ਾਰ ਪੱਚੀ ਸਾਲ ਨਵਾਂ ਵਰ੍ਹਾ ਚੜ੍ਹਨਾ ਹੈ। ਸੋ ਅੱਜ ਨਵੇਂ ਸਾਲ ਦੇ ਖੁਸ਼ੀ ਦੇ ਵਿੱਚ ਵੱਡਾ ਗੁਰਦੁਆਰਾ ਸਾਹਿਬ ਕੰਪੋਗ ਪੰਡਨ ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ਾਮਾਂ ਤੋਂ ਹੀ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਕੀਰਤਨ ਦਰਬਾਰ ਹੋ ਰਿਹਾ ਹੈ, ਜਿਹਦੀ ਸਮਾਪਤੀ ਬਾਰਾਂ ਵਜੇ ਜਦੋਂ ਨਵਾਂ ਸਾਲ ਚੜ੍ਹਨਾ ਹੈ। ਨਵਾਂ ਸਾਲ ਗੁਰੂ ਦੇ ਨਾਲ ਮਨਾਉਂਦੇ ਹੋਏ ਆਪਾਂ ਅਰਦਾਸਾਂ ਬੇਨਤੀਆਂ ਕਰਨੀਆਂ ਨੇ ਸਾਰੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਤੇ ਸਾਰੀਆਂ ਸੰਗਤਾਂ ਵਾਸਤੇ ਅਰਦਾਸਾਂ ਬੇਨਤੀਆਂ ਨੇ ਜੀ। ਤੇ ਜੋ ਇਹ ਨਵਾਂ ਸਾਲ ਚੜ੍ਹਨਾ ਹੈ, ਸੋ ਗੁਰੂ ਸਾਹਿਬ ਜੀ ਇਸ ਨਵੇਂ ਸਾਲ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਗੁਰੂ ਵਾਲੇ ਬਣਾਉਣ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਪੰਥ ਦੇ ਵਿੱਚ ਏਕਤਾ ਇਤਫਾਕ ਹੋਵੇ। ਤੇ ਇਹੀ ਸੰਦੇਸ਼ ਹੈ ਕਿ ਸਾਰੇ ਆਪਾਂ ਇਸ ਨਵੇਂ ਵਰੇ ਦੇ ਵਿੱਚ ਬਾਣੀ ਦੇ ਨਾਲ ਜੁੜੀਏ, ਸੇਵਾ ਦੇ ਨਾਲ ਜੁੜੀਏ, ਸਿਮਰਨ ਦੇ ਨਾਲ ਜੁੜੀਏ। ਜਿਸ ਤਰ੍ਹਾਂ ਕਿ ਅੱਜ ਕੀਰਤਨ ਦਰਬਾਰ ਹੋ ਰਹੇ ਹਨ, ਬੱਚੇ ਬਹੁਤ ਸੋਹਣੇ ਕੀਰਤਨ ਕਰ ਰਹੇ ਹਨ ਤੇ ਕੀਰਤਨ ਦਰਬਾਰ ਚੱਲਦੇ ਹਨ, ਗੁਰੂ ਕੇ ਲੰਗਰ ਵਰਤ ਰਹੇ ਹਨ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਤੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਸਾਰੀਆਂ ਸੰਗਤਾਂ ਦੇ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਬਣਾਈ ਰੱਖੇ, ਪੰਥ ਦੇ ਵਿੱਚ ਚੜ੍ਹਦੀ ਕਲਾ ਏਕਤਾ ਇਤਫਾਕ ਬਣਿਆ ਰਹੇ। ਤੇ ਆਹੀ ਸਾਰੀਆਂ ਸੰਗਤਾਂ ਨੂੰ ਆਪਣੇ ਗੁਰਦੁਆਰਾ ਸਾਹਿਬ ਵੱਲੋਂ ਸੰਦੇਸ਼ ਹੈ ਕਿ ਆਪਾਂ ਗੁਰੂ ਦੇ ਨਾਲ ਜੁੜੀਏ, ਸੇਵਾ ਦੇ ਨਾਲ ਜੁੜੀਏ। ਜੋ ਨਵਾਂ ਸਾਲ ਹੈ, ਗੁਰੂ ਦੀ ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਆਪਾਂ ਮਨਾਈਏ ਤੇ ਅਰਦਾਸ ਕਰੀਏ ਕਿ ਗੁਰੂ ਸਾਹਿਬ ਜੀ ਇਸੇ ਤਰ੍ਹਾਂ ਹੀ ਸਾਨੂੰ ਨਵੇਂ ਸਾਲ ਦੇ ਵਿੱਚ ਬਾਣੀ ਦੇ ਨਾਲ, ਸੇਵਾ ਦੇ ਨਾਲ, ਸਿਮਰਨ ਦੇ ਨਾਲ ਜੋੜ ਦੇਣ। ਇਹੀ ਸਾਡਾ ਸੰਦੇਸ਼ ਹੈ ਜੀ। ਭੁੱਲਾਂ ਚੁੱਕਾਂ ਦੀ ਮਾਫੀ। ਸਾਰੀ ਸੰਸਾਰ ਨੂੰ, ਸਾਰੀ ਦੁਨੀਆ ਨੂੰ, ਸਾਰੇ ਜਗਤ ਦੇ ਵਿੱਚ ਜਿੱਥੇ ਵੀ ਸਿੱਖ ਰਹਿੰਦੇ ਹਨ, ਸਾਰੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ ਜੀ। ਗੁਰੂ ਸਾਹਿਬ ਜੀ ਨਵਾਂ ਸਾਲ ਚੜ੍ਹਦੀਆਂ ਕਲਾਂ ਖੁਸ਼ੀਆਂ ਦਾ ਲੈ ਕੇ ਆਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿ ਇਸ ਗੁਰਦੁਆਰਾ ਸਾਹਿਬ ਦੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਸੋ ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਲਈ ਇੱਥੇ ਅਰਦਾਸ ਕੀਤੀ ਹੈ। ਸੋ ਦੁਆ ਕਰਦੇ ਹਾਂ ਕਿ ਨਵਾਂ ਵਰਾ ਸਾਰੀਆਂ ਵਿਸ਼ਵ ਦੇ ਲੋਕਾਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੰਟਰਵਿਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਵੀਹ ਸੌ ਚੌਵੀ ਨੂੰ ਅਲਵਿਦਾ ਕਹਿੰਦੇ ਹੋਏ ਅੱਜ ਵੀਹ ਸੌ ਪੱਚੀ ਵਿੱਚ ਪ੍ਰਵੇਸ਼ ਕਰਨ ਜਾ ਰਿਹਾ ਹੈ, ਉੱਥੇ ਅਸੀਂ ਅੱਜ ਵੱਡਾ ਗੁਰਦੁਆਰਾ ਸਾਹਿਬ ਕੰਪੋਗ ਪੰਡਨ ਵਿਖੇ, ਜਿੱਥੇ ਕਿ ਨਵੇਂ ਵਰੇ ਦੀ ਖੁਸ਼ੀ ਵਿੱਚ ਸੰਗਤਾਂ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਵਾ ਕੇ ਜਿੱਥੇ ਸੇਵਾਵਾਂ ਚੱਲ ਰਹੀਆਂ, ਉੱਥੇ ਬਹੁਤ ਹੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਗੁਰਦਿੱਤ ਸਿੰਘ ਜੀ, ਉਹਨਾਂ ਨਾਲ ਗੱਲ ਕਰਾਂਗੇ ਕਿ ਕਿਹੋ ਜਿਹੇ ਪਕਵਾਨਾਂ ਦੇ ਸੰਗਤਾਂ ਦਾ ਕਿਹੋ ਜਿਹਾ ਰੁਝਾਨ ਆ ਅੱਜ ਇਸ ਖੁਸ਼ੀ ਦੇ ਮੌਕੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਜੀ।
ਵੱਡਾ ਗੁਰਦੁਆਰਾ ਸਾਹਿਬ ਕੰਪੂ ਪੰਡਨ ਮਲੇਸ਼ੀਆ ਵਿਖੇ ਬਹੁਤ ਸ਼ਰਧਾ ਤੇ ਪ੍ਰੇਮ ਪਿਆਰ ਸੰਗਤਾਂ ਨੇ ਜੋ ਕਿ ਨਿਊ ਈਅਰ ਮਨਾ ਰਹੀਆਂ ਹਨ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ, ਸਰਬੱਤ ਸੰਗਤਾਂ ਦੇ ਸਹਿਯੋਗ ਨਾਲ, ਪ੍ਰਬੰਧਕ ਕਮੇਟੀ ਅਤੇ ਨੌਜਵਾਨ ਵੀਰਾਂ ਦੀਆਂ ਸਹਿਯੋਗਾਂ ਦੇ ਨਾਲ ਸਭ ਨੇ ਸੰਗਤਾਂ ਨੇ ਰਲ ਮਿਲ ਕੇ ਲੰਗ ਸੰਗਤਾਂ ਲਈ ਲੰਗਰ ਤਿਆਰ ਕੀਤੇ ਹਨ ਅਤੇ ਸੰਗਤਾਂ ਬਹੁਤ ਹੀ ਸ਼ਰਧਾ ਦੇ ਨਾਲ ਗੁਰਬਾਣੀ ਸਰਵਣ ਕਰ ਰਹੀਆਂ ਤੇ ਗੁਰੂ ਕਾ ਲੰਗਰ ਛਕ ਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਜੀ।
ਜੀ। ਸੋ ਕਿਹੋ ਜਿਹਾ ਪ੍ਰੋਗਰਾਮ ਹੈ? ਬਾਰਾਂ ਵਜੇ ਨਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹਾਂ, ਉਹਨਾਂ ਲਈ ਕੀ ਤਿਆਰੀਆਂ ਕੀਤੀਆਂ ਨੇ ਇਸ ਗੁਰਦੁਆਰਾ ਸਾਹਿਬ ਵਿਖੇ?
ਹਾਂਜੀ, ਬਹੁਤ ਹੀ ਵਧੀਆ ਪ੍ਰਬੰਧ ਕੀਤੇ ਆ ਜੀ ਮਹਾਰਾਜ ਦੀ ਕਿਰਪਾ ਸਦਕਾ, ਜੋ ਕਿ ਬਾਰਾਂ ਵਜੇ ਤੋਂ ਬਾਅਦ ਨਵਾਂ ਸਾਲ ਚੜ੍ਹ ਰਿਹਾ ਹੈ। ਇਹਨਾਂ ਲਈ ਸੰਗਤਾਂ ਲਈ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਲੰਗਰਾਂ ਦੇ ਅਤੇ ਹੋਰ ਠੰਡੇ ਮਿੱਠੇ ਜਲ ਦੇ ਅਤੇ ਹੋਰ ਸੇਵਾਵਾਂ ਕੀਤੀਆਂ ਹਨ। ਅਸੀਂ ਇਹੀ ਆਸ ਕਰਦੇ ਹਾਂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ, ਸਾਰਿਆਂ ਦੇ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ ਜੀ।
ਸੋ ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਜਿੱਥੇ ਕਿ ਸੰਗਤਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਜਿੱਥੇ ਸੰਗਤਾਂ ਦੇ ਵਿੱਚ ਅੱਜ ਵੀਹ ਸੌ ਚੌਵੀ ਨੂੰ ਅਲਵਿਦਾ ਕਹਿ ਕੇ ਵੀਹ ਸੌ ਪੱਚੀ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹਾਂ। ਸੋ ਉੱਥੇ ਭੈਣ ਜੀ ਹਨ। ਸੋ ਅੱਜ ਦੇ ਦਿਨ ਤੇ ਕੀ ਸੰਦੇਸ਼ ਆ, ਕੀ ਮੈਸੇਜ ਆ ਤੁਹਾਡੇ ਵੱਲੋਂ?
ਹੈਪੀ ਨਿਊ ਇਅਰ ਸਾਰਿਆਂ ਵਾਸਤੇ, ਸਾਰਿਆਂ ਵਾਸਤੇ ਸੁੱਖ ਸੰਦ।
ਜੀ
ਹਾਂਜੀ, ਤੇ ਅਹ, ਦੋ ਹਜ਼ਾਰ ਪੱਚੀ ਵਿੱਚ ਸਾਰੇ ਠੀਕ ਠੀਕ ਰਹਿਣ, ਚੜ੍ਹਦੀ ਕਲਾ 'ਚ ਰਹਿਣ ਸਾਰੇ।
ਜੀ।
Okay, happy new year to everybody.
ਸੋ ਬਹੁਤ ਬਹੁਤ ਧੰਨਵਾਦ ਸਨ ਭੈਣ ਜੀ, ਜਿਨ੍ਹਾਂ ਨੇ ਕਿ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਕਿ ਆਉਣ ਵਾਲਾ ਵੀਹ ਸੌ ਪੱਚੀ ਵਰਾ ਜੋ ਸਾਰੀ ਸੰਗਤ ਵਿਸ਼ਵ ਦੇ ਲੋਕਾਂ ਲਈ ਬਹੁਤ ਹੀ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ, ਜਿੱਥੇ ਕਿ ਕੁਝ ਹੀ ਮਿੰਟਾਂ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਪ੍ਰਵੇਸ਼ ਕਰਾਂਗੇ। ਉੱਥੇ ਸਾਡੇ ਨਾਲ ਹਨ ਵੀਰ ਜੀ, ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਅੱਜ ਬਹੁਤ ਹੀ ਅੱਛੀਆਂ ਸੇਵਾਵਾਂ, ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਇੱਥੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਹਨ, ਖੁਸ਼ੀਆਂ ਮਨਾਈਆਂ ਜਾਂਦੀਆਂ ਹਨ। ਕੀ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਜਿਹੜੇ ਕਿ ਸਾਰੇ ਸੰਗਤਾਂ ਗੁਰੂ ਘਰ ਆਣ ਕੇ ਨਵੇਂ ਸਾਲ ਤੇ ਜਿਹੜਾ ਸਾਰੇ ਆਏ ਨੇ, ਹਾਜ਼ਰੀਆਂ ਲਵਾ ਰਹੇ ਨੇ, ਸੇਵਾ ਕਰ ਰਹੇ ਨੇ, ਲੰਗਰਾਂ ਦੀ ਸੇਵਾ ਕਰ ਰਹੇ ਨੇ ਵੀਰ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਆ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇਹ ਜੀ ਸਾਰੀ ਸੰਗਤਾਂ ਗੁਰੂ ਘਰ ਆਣ ਕੇ ਹਾਜ਼ਰੀ ਲਵਾ ਰਹੀਆਂ। ਬਾਰਾਂ ਵਜੇ ਜੋ ਕਿ ਨਵਾਂ ਸਾਲ ਚੜ੍ਹਨਾ, ਜੋ ਕਿ ਇੱਥੇ ਕੀਰਤਨ ਸ- ਕ- ਕੀਤਾ ਜਾ ਰਿਹਾ, ਲੰਗਰ ਕੀਤੀ ਸੇਵਾ ਕੀਤੀ ਜਾ ਰਹੀਆਂ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਸਾਰੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ ਵਧਾਈਆਂ।
ਸੋ ਅੱਜ ਦੇ ਜੋ ਕਿ ਬਹੁਤ ਹੀ ਅੱਛੇ ਅੱਛੇ ਪਕਵਾਨ ਪਕਾ ਕੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਹਨ, ਅੱਜ ਦਾ ਖਾਸ ਪਕਵਾਨ ਕਿਹੜਾ ਹੈ ਤੁਹਾਡੇ ਵੱਲੋਂ ਜੋ ਕਿ ਸੰਗਤਾਂ ਖੁਸ਼ੀ ਦੇ ਨਾਲ ਉਸ ਲੰਗਰ ਨੂੰ ਛਕਦੀਆਂ ਹੋਣ?
ਅਹ ਲੰਗਰ ਮਹਾਰਾਜ ਸਾਰੇ ਖਾਸ ਹੀ ਹੁੰਦੇ ਆ ਜੀ। ਤੇ ਬਾਕੀ ਚਲੋ ਬਹੁਤ ਸਾ- ਗੋਲ ਗੱਪੇ, ਪਾਣਪੂਰੀ ਤੇ ਬੜੇ ਹੋਰ ਚਾਹ ਪਾਣੀ, ਪਾਣੀ ਬਣਾ, ਜਲ ਪਾਣੀ ਬਣਾਏ ਗਏ ਨੇ।
ਪਰ ਸੰਗਤਾਂ ਬਹੁਤ ਲਾਈਕ ਕਰਦੀਆਂ ਨੇ ਪਾਨਪੂਰੀ, ਪਾਨਪੂਰੀ, ਗੋਲ ਗੱਪੇ।
ਤੇ ਹੋਰ ਵੀ ਲੰਗਰ ਬਹੁਤ ਤਰ੍ਹਾਂ ਦੇ ਬਣਾਏ ਗਏ ਨੇ ਜੀ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਣ ਕੇ ਸੇਵਾ ਕਰਦੇ ਆ ਤੇ ਨਾਲ ਹੋ ਕੇ ਲੰਗਰ ਪਕਾਉਂਦੇ ਆ ਜੀ।
ਇਸ ਤੋਂ ਇਲਾਵਾ ਹੋਰ ਕੋਈ ਖਾਸ ਕੀ ਹੋਵੇਗਾ ਕਿ ਕਿਉਂਕਿ ਇਹ ਗੁਰਦੁਆਰਾ ਸਾਹਿਬ ਵਿਖੇ ਜਦੋਂ ਕੋਈ ਵੀ ਗੁਰਪੁਰਬ ਹੁੰਦਾ, ਉਦੋਂ ਵੀ ਬਹੁਤ ਹੀ ਖੁਸ਼ੀਆਂ ਦੇ ਖੇੜਿਆਂ ਦੇ ਨਾਲ ਇਸ ਗੁਰਦੁਆਰਾ ਸਾਹਿਬ ਵਿਖੇ ਤੁਸੀਂ ਸੇਵਾਵਾਂ ਨਿਭਾ ਕੇ ਖੁਸ਼ੀਆਂ ਮਨਾਉਂਦੇ ਹੋ। ਅੱਜ ਕੀ ਖਾਸ ਹੋਵੇਗਾ, ਕਿਉਂਕਿ ਵੀਹ ਸੌ ਪੱਚੀ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹੋ?
ਅੱਜ ਖਾਸ ਗੱਲ ਇਹ ਹੈ ਜੀ, ਅੱਜ ਅੱਜ ਜਿਸ ਹਿਸਾਬ ਦੇਖਿਆ ਜਾਵੇ ਜੀ, ਬਹੁਤ ਜ਼ਿਆਦਾ ਇਕੱਠ ਹੈ ਜੀ ਤੇ ਸੰਗਤਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੌਣਕ ਹੈ ਜੀ। ਮਹਾਰਾਜ ਦੇ ਘਰ ਆਏ ਨੇ, ਹਾਜ਼ਰੀਆਂ ਲਵਾ ਰਹੇ ਨੇ। ਖਾਸ ਗੱਲ ਇਹ ਹੈ ਜੀ, ਅੱਜ ਸਾਰੇ ਜਣੇ ਰਲ ਮਿਲ ਕੇ ਜੋ ਕਿ ਨਵਾਂ ਸਾਲ ਹੈ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਚੜਾਉਣਗੇ ਜੀ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਸਨ ਵੀਰ ਜੀ, ਜਿਨ੍ਹਾਂ ਨੇ ਕਿ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ, ਉੱਥੇ ਦੁਆ ਕੀਤੀ ਹੈ ਕਿ ਇਸ ਗੁਰਦੁਆਰਾ ਸਾਹਿਬ ਵਿੱਚ ਅੱਜ ਬਹੁਤ ਹੀ ਸਿੱਖ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਖੁਸ਼ੀਆਂ ਦੇ ਖੇੜਿਆਂ ਦੇ ਨਾਲ ਪੱਚੀਵੇਂ ਵਰ੍ਹੇ ਦੇ ਵਿੱਚ ਪ੍ਰਵੇਸ਼ ਕਰਨਗੇ। ਸੋ ਵੀਰ ਜੀ ਹਨ, ਉਹਨਾਂ ਨੂੰ ਬਣਾ ਕੇ ਭੇਜ।